ਅੱਜ ਇੱਕ ਗੈਂਗਸਟਰ, ਸਾਡੇ ਭਾਰਤ ਦਾ ਗੈਂਗਸਟਰ, ਜਿਹੜਾ ਕਿ ਅਨਮੋਲ ਬਿਸ਼ਨੋਈ, ਲਾਰੈਂਸ ਬਿਸ਼ਨੋਈ ਦਾ ਭਰਾ ਮੰਨਿਆ ਜਾਂਦਾ, ਤੇ ਉਹਨੂੰ ਭਾਰਤ ਲਈ ਡਿਪੋਰਟ ਕੀਤਾ ਜਾਊਗਾ ਤੇ ਉਹਨੂੰ ਭਾਰਤ ਜਲਦੀ ਤੋਂ ਜਲਦੀ ਭਾਰਤ ਲਿਆਂਦਾ ਜਾਊਗਾ। ਇਹਨੂੰ ਭਾਰਤ ਦੀਆਂ ਜੇਲ੍ਹਾਂ 'ਚ ਸੁੱਟਣਾ ਚਾਹੀਦਾ, ਸੁੱਟਣ ਦੀ ਲੋੜ ਨਹੀਂ ਇਹਨੂੰ। ਅਨਮੋਲ ਬਿਸ਼ਨੋਈ ਇੱਕ ਸਭ ਤੋਂ ਵੱਡਾ ਗੈਂਗਸਟਰ, ਇੱਕ ਇਹਦਾ ਭਰਾ ਲਾਰੈਂਸ ਬਿਸ਼ਨੋਈ, ਸੁੱਟਣ ਦੀ ਲੋੜ ਨਹੀਂ ਇੱਦਾਂ ਦੇ ਬੰਦਿਆਂ ਨੂੰ। ਸਿੱਧਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਜਿਨ੍ਹਾਂ ਨੇ ਘਰ ਦੇ ਘਰ ਉਜਾੜ ਦਿੱਤੇ ਗਏ। ਜਿਵੇਂ ਕਿ ਸਿੱਧੂ ਬਾਈ ਮੂਸੇਵਾਲੇ ਦਾ ਕੀ ਕਸੂਰ ਸੀ? ਬਾਈ ਦਾ ਕੋਈ ਕਸੂਰ ਨਹੀਂ ਸੀਗਾ, ਉਹਨੂੰ ਇਹਨੇ ਮੌਤ ਦੇ ਘਾਟ ਉਤਾਰ ਦਿੱਤਾ ਅਨਮੋਲ ਬਿਸ਼ਨੋਈ ਨੇ ਤੇ ਲਾਰੈਂਸ ਬਿਸ਼ਨੋਈ ਤੇ ਇੱਕ ਗੋਲਡੀ ਬਰਾੜ। ਤੇ ਸਭ ਤੋਂ ਵੱਡੇ ਸਾਡੇ ਭਾਰਤ ਦੇ ਗੈਂਗਸਟਰ ਮੰਨੇ ਜਾਂਦੇ, ਜਿਹੜੇ ਕਿ ਅਮਰੀਕਾ 'ਚ, ਅਮਰੀਕਾ 'ਚੋਂ ਹੁਣ ਇਹਨੂੰ ਭਾਰਤ ਡਿਪੋਰਟ ਕੀਤਾ ਜਾਊਗਾ ਤੇ ਭਾਰਤ ਲਿਆਂਦਾ ਜਾਊਗਾ ਤੇ ਸਾਡੇ ਭਾਰਤ ਦੀਆਂ ਜੇਲ੍ਹਾਂ ਸੁੱਟਿਆ ਜਾਊਗਾ। ਪਰ ਸੁੱਟਣ ਦੀ ਲੋੜ ਨਹੀਂ ਇਹਨਾਂ ਨੂੰ ਨਾ, ਜੇਲ੍ਹਾਂ ਸੁੱਟਣ ਦੀ ਲੋੜ ਨਹੀਂ ਇਹਨਾਂ ਨੂੰ, ਸਿਰਫ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਰਹਿ ਗਿਆ ਉੱਥੇ, ਇੱਕ ਹੋਰ, ਇੱਕ ਗੁਰਬੰਤ ਪੰਨੂ ਤੇ ਇੱਕ ਗੋਲਡੀ ਬਰਾੜ, ਜਿਨ੍ਹਾਂ ਨੇ ਇਹਨਾਂ ਨੇ ਪੂਰੇ ਸਾਡੇ ਭਾਰਤ ਦਾ ਮਾਹੌਲ ਖਰਾਬ ਕਰ ਰੱਖਿਆ, ਜਿਨ੍ਹਾਂ ਨੇ ਗੰਦ ਪਾ ਰੱਖਿਆ। ਤੇ ਮੈਂ ਕਹਿੰਦਾ ਜਿਵੇਂ ਸਾਡੀ ਇੱਥੋਂ ਭਾਰਤ ਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਉੱਥੋਂ ਇਹਨੂੰ ਡਿਪੋਰਟ ਕਰਾਇਆ ਜਾਂ ਡਿਪੋਰਟ ਹੋਣ ਵਾਲਾ ਜਾਂ ਲਿਆਂਦਾ ਜਾਊਗਾ, ਮੈਂ ਇਹ ਕਹਿਣਾ ਚਾਹੁੰਦਾ ਤੇ ਮੈਂ ਰਿਕੁਐਸਟ ਕਰਦਾ, ਇਹਨੂੰ ਜੇਲ੍ਹਾਂ 'ਚ ਨਾ ਸੁੱਟੋ, ਇਹਨੂੰ ਸਿੱਧਾ ਫਾਂਸੀ ਦੀ ਸਜ਼ਾ ਦਿਓ। ਬਾਬਾ ਸਿੱਦੀਕੀ ਦੀ ਮਹਾਰਾਸ਼ਟਰ 'ਚ ਉਹਦੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਬਾਬਾ ਸਿੱਦੀਕੀ। ਫਿਰ ਸਲਮਾਨ ਖਾਨ ਦੇ ਤੇ ਫਾਇਰਿੰਗ ਕੀਤੀ ਸੀ 2022, ਜਿਹੜਾ ਸਿੱਧੂ ਮੂਸੇਵਾਲਾ ਬਾਈ ਦਾ, ਉਹਦਾ ਕਤਲ ਕਰ ਦਿੱਤਾ ਸੀ। ਉਹ ਤੋਂ ਬਾਅਦ ਬਾਬਾ ਸਿੱਦੀਕੀ ਦਾ ਕਰ ਦਿੱਤਾ, ਫਿਰ ਸਲਮਾਨ ਖਾਨ ਦੇ ਘਰੇ ਫਾਇਰਿੰਗ ਕੀਤੀ। ਉਹ ਤੋਂ ਬਾਅਦ 'ਚ ਇਹਨੇ ਕੀ ਕੀਤਾ? ਹੋਰ ਕਈ ਸਾਰੇ ਜਿਹੜੇ ਮੁਕੱਦਮੇ ਇਹਦੇ ਤੇ ਬਹੁਤ ਦਰਜ ਨੇ, ਜਿਵੇਂ ਕਿ 18 ਤੋਂ 19 ਮੁਕੱਦਮੇ ਦਰਜ ਨੇ। ਫਿਰ ਇਹ ਭਾਰਤ ਛੱਡ ਕੇ ਬਾਹਰ ਭੱਜ ਗਿਆ ਸੀਗਾ। ਜੇ ਇਹ ਨਾ ਗੈਂਗਸਟਰ ਤਾਂ ਬਹੁਤ ਤਕੜੇ ਬਣਦੇ ਇਹਨਾਂ ਦਾ ਨਾ, ਫਿਰ ਲੋਕਾਂ ਤੋਂ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੰਦੇ ਨੇ ਕਿ ਇਹਨਾਂ ਦੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇੱਕੋ ਬੈਠਾ ਸਾਬਰਮਤੀ ਜੇਲ੍ਹ 'ਚ ਗੁਜਰਾਤ 'ਚ ਲਾਰੈਂਸ ਬਿਸ਼ਨੋਈ, ਇਹਨੂੰ ਸਿੱਧਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਧੰਨਵਾਦ ਜੀ।